ਸੁਖਬੀਰ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਦੇਵ ਢੀਂਡਸਾ ਨੂੰ ਗਲ ਦੇ ਵਿੱਚ ਸਰੋਪਾ ਪਾ ਦਿੱਤਾ। ਉਹ ਤਾਂ ਕਹਿੰਦੇ ਸਨ ਕਿ ਇਹਨੂੰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੋ ਤਾਂ ਅਸੀਂ ਕੁਝ ਸੋਚਾਂਗੇ, ਪਰ ਉਹਨਾਂ ਨੇ ਤਾਂ ਉਹਨਾਂ ਤੋਂ ਹੀ ਸਰੋਪਾ ਪਵਾ ਲਿਆ।
ਜੇਕਰ sukhdev singh dhindsa ਦਾ ਜਾਂ ਪਰਮਿੰਦਰ ਸਿੰਘ ਢੀਂਡਸਾ ਦਾ ਬਿਆਨ ਸਭ ਨੂੰ ਚੇਤੇ ਹੋਵੇ, ਆਪਾਂ ਵੀ ਕਈ ਵਾਰੀ ਉਹਨਾਂ ਦਾ ਬਿਆਨ ਰਿਕਾਰਡ ਕਰਕੇ ਆਪਣੇ ਚੈਨਲ ਤੇ ਚਲਾਇਆ, ਹੋਰਨਾਂ ਥਾਵਾਂ ਤੇ ਵੀ ਚੱਲਿਆ ਹੋਵੇਗਾ। ਅੱਜ ਕੱਲ੍ਹ ਕੋਈ ਵੀ ਸਰਚ ਕਰੇਗਾ ਨਾ, ਅੱਜ ਕੱਲ੍ਹ ਜ਼ਮਾਨਾ ਬੜਾ ਤੇਜ਼ ਹੋ ਗਿਆ, ਤਕਨੀਕ ਇੰਨੀ ਹੈ, ਸੋਸ਼ਲ ਮੀਡੀਆ ਤੇ ਕੰਟੈਂਟ ਇੰਨਾ ਹੈ, ਕੋਈ ਵੀ ਬਿਆਨ ਆ ਜਿਹੜਾ ਉਹ ਕੱਢਿਆ ਜਾ ਸਕਦਾ, ਚੁੱਕਿਆ ਜਾ ਸਕਦਾ। ਜਿੱਥੋਂ ਤੱਕ ਰਹੀ ਗੱਲ sukhdev singh dhindsa ਦੀ, ਸਭ ਤੋਂ ਪਹਿਲੀ ਸ਼ਰਤ ਇਹ ਰੱਖਦੇ ਸਨ ਕਿ ਸੁਖਬੀਰ ਸਿੰਘ ਬਾਦਲ ਜਦੋਂ ਤੱਕ ਪ੍ਰਧਾਨਗੀ ਨਹੀਂ ਛੱਡਦੇ ਅਸੀਂ ਤਾਂ ਨਹੀਂ ਆ ਸਕਦੇ ਜੀ ਸ਼੍ਰੋਮਣੀ ਅਕਾਲੀ ਦਲ। ਪਰ ਅੱਜ ਸਭ ਤੋਂ ਪਹਿਲਾਂ ਉਹਨਾਂ ਦਾ ਬਿਆਨ ਹੀ ਇਹ ਸੀ ਕਿ ਅਸੀਂ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਸਾਡਾ ਪੰਜਾਬ ਚਲਿਆ ਗਿਆ, ਜਿੱਥੇ ਸਾਡਾ ਪੰਥਕ ਮਸਲੇ ਚਲੇ ਗਏ, ਜਿਹੜੀ ਹਾਲਾਤ ਬਣ ਗਏ ਜਿਸ ਤਰ੍ਹਾਂ ਦੇ, ਤੇ ਉਸ ਲਈ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ, ਇਸ ਕਰਕੇ ਅਸੀਂ ਵਾਪਸੀ ਕਰ ਰਹੇ ਹਾਂ। ਤਾਂ ਜਿਹੜੀ ਇਹ ਘਰ ਵਾਪਸੀ ਹੋਈ ਹੈ, ਹੁਣ sukhdev singh dhindsa ਦੇ ਬਾਰੇ ਵੀ ਚਰਚਾ ਚੱਲ ਰਹੀ ਹੈ, ਆਮ ਲੋਕ ਵੀ ਪ੍ਰਤੀਕਿਰਿਆ ਦੇ ਰਹੇ ਆ, ਫੀਡਬੈਕ ਦਿੱਤਾ ਜਾ ਰਿਹਾ, ਜਿਹੜੇ ਵਿਸ਼ਲੇਸ਼ਣ ਕਰਦੇ ਨੇ, ਕਈ ਰਾਜਨੀਤਿਕ ਮਾਹਰ ਨੇ, ਸਿਆਸੀ ਪੰਡਤ ਨੇ, ਉਹ ਵੀ ਕਹਿ ਰਹੇ ਆ ਕਿ ਇਹਨਾਂ ਦਾ ਹੁਣ ਕੁਝ ਨਹੀਂ ਬਣਨਾ। ਜੇਕਰ ਰਲੇਵਾਂ ਹੋ ਵੀ ਗਿਆ ਪਾਰਟੀ ਦਾ, ਤੇ ਇਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਸੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਤੁਸੀਂ ਬੀਜੇਪੀ ਦੇ ਨਾਲ ਰਲ ਕੇ ਜਿਹੜੀ ਹੈ ਪ੍ਰਚਾਰ ਕੀਤਾ, ਚਾਹੇ ਜ਼ਿਮਨੀ ਚੋਣ ਦਾ ਹੋਵੇ ਜਾਂ ਫਿਰ ਵਿਧਾਨ ਸਭਾ ਦੀਆਂ ਚੋਣਾਂ ਹੋਣ, ਤਾਂ ਕੀ ਹੁਣ ਉਹਨਾਂ ਨਾਲ ਤੁਸੀਂ ਨਾਤਾ ਤੋੜ ਕੇ ਸ਼੍ਰੋਮਣੀ ਅਕਾਲੀ ਦਲ ਚ ਆਏ ਹੋ ਜਾਂ ਫਿਰ ਬੀਜੇਪੀ ਵੀ ਨਾਲ ਨਾਲ ਹੀ ਹੈ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਚ ਆਈ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਜਦੋਂ ਕੀਤਾ ਜਾਂਦਾ ਤੇ ਹਾਲੇ ਤੱਕ ਨਾ ਉਹ ਸਪਸ਼ਟ ਕਰ ਰਹੇ ਆ ਕਿ ਸਾਡੀ ਸਾਡਾ ਸਮਝੌਤਾ ਬੀਜੇਪੀ ਨਾਲ ਹੋਣਾ ਹੈ ਕਿ ਨਹੀਂ ਹੋਣਾ, ਤੇ ਨਾ ਹੀ ਉਹ ਨਾ ਕਰਦੇ ਆ ਕਿ ਹੋਵੇਗਾ ਨਹੀਂ ਹੋਵੇਗਾ, ਗੋਲਮੋਲ ਗੱਲਾਂ ਕਰਦੇ। ਜਦੋਂ ਸਵਾਲ ਵੀ ਹੋਇਆ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬਜਟ ਦੀ ਮੈਂ ਗੱਲ ਕਰ ਰਿਹਾ, ਤੁਸੀਂ ਕਿਹੜਾ ਸਵਾਲ ਪੁੱਛੀ ਜਾਂਦੇ ਹੋ, ਇੰਨੀ ਗੱਲ ਕਹਿ ਕੇ ਉੱਠ ਜਾਂਦੇ ਆ। ਪਰ ਜਿੱਥੋਂ ਤੱਕ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ, ਸ਼੍ਰੋਮਣੀ ਅਕਾਲੀ ਦਲ ਮੂਲ ਪਾਰਟੀ ਦੇ ਵਿੱਚ ਰਲੇਵਾਂ ਹੋਣਾ, ਨਾ ਤਾਂ ਪਹਿਲਾਂ ਪਹਿਲਾਂ ਜ਼ਰੂਰ ਸ਼ਰਤ ਸੀ ਕਿ ਅਸੀਂ ਅੱਡ ਕਿਉਂ ਹੋਏ ਹਾਂ, ਕਿਉਂਕਿ ਇਸ ਦੇ ਵਿੱਚ ਬਾਦਲ ਪਰਿਵਾਰ ਦਾ ਬੋਲਬਾਲਾ ਹੋ ਗਿਆ, ਕਬਜ਼ਾ ਹੋ ਗਿਆ, ਉਸ 'ਤੇ ਕਿਸੇ ਦੀ ਚੱਲਦੀ ਨਹੀਂ ਹੈ, ਕਿਸੇ ਦੀ ਕਦਰ ਨਹੀਂ ਕੀਤੀ ਜਾਂਦੀ ਸੀਨੀਅਰ ਲੀਡਰਸ਼ਿਪ ਦੀ, ਤਾਂ ਉਦੋਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਸਾਰਿਆਂ ਨੇ ਕੀਤੀ। ਪਰ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਵਾਪਸ ਲੈ ਕੇ ਆਏ ਆ ਪਾਰਟੀ ਨੂੰ ਆਪਣੀ ਨੂੰ ਸਾਰੀ ਲੀਡਰਸ਼ਿਪ ਨਾਲ, ਉਹ ਕਹਿੰਦੇ ਪੰਜ ਮੈਂਬਰੀ ਅਸੀਂ ਕਮੇਟੀ ਬਣਾਈ ਸੀ, ਮੈਂ ਇਕੱਲੇ ਨੇ ਫੈਸਲਾ ਨਹੀਂ ਲਿਆ। ਜਦੋਂ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ ਸੀ ਸੰਗਤ ਤੋਂ ਹੱਥ ਜੋੜ ਕੇ, ਕਹਿੰਦੇ ਉਦੋਂ ਅਸੀਂ ਫਿਰ ਸੋਚਿਆ ਕਿ ਕੀ ਹੋ ਸਕਦਾ, ਫਿਰ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ, ਉਹ ਫਿਰ ਸਾਰੇ ਪੰਜਾਬ ਦੇ ਵਿੱਚ ਗਈ ਜਿੱਥੇ ਸਾਡਾ ਕਾਡਰ ਹੈ। ਇਹ ਤਾਂ ਉਹ ਵੀ ਜਾਣਦੇ ਆ ਕਿ ਸੰਗਰੂਰ ਤੋਂ ਬਾਹਰ ਜਾਂ ਥੋੜ੍ਹੇ ਜਿਹੇ ਇੱਕ ਅੱਧੇ ਜ਼ਿਲ੍ਹੇ ਤੋਂ ਬਾਹਰ ਉਹਨਾਂ ਨੂੰ ਕੌਣ ਜਾਣਦਾ ਜਾਂ ਫਿਰ ਕੌਣ ਉਹਨਾਂ ਦੇ ਨਾਲ ਹੁੰਗਾਰਾ ਭਰਦਾ। ਪਰ ਉਹਨਾਂ ਨੇ ਗੱਲਾਂ ਕੀਤੀਆਂ ਕਿ ਅਸੀਂ ਕਮੇਟੀ ਬਣਾਈ, ਉਹਨਾਂ ਨੇ ਫੀਡਬੈਕ ਦਿੱਤਾ, ਸਾਰਿਆਂ ਨੇ ਅਸੀਂ ਸਿਰ ਜੋੜ ਕੇ ਫੈਸਲਾ ਲਿਆ ਤੇ ਅਸੀਂ ਵਾਪਸ ਆ ਗਏ ਹਾਂ। ਜੇਕਰ ਪੰਥ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ, ਤਾਂ ਸਾਡਾ ਇਕੱਠਿਆਂ ਹੋਣਾ ਬਹੁਤ ਜ਼ਰੂਰੀ ਹੈ।
ਪਰ ਸੁਖਦੇਵ ਢੀਂਡਸਾ ਨੇ ਉਦੋਂ ਤੇ ਇਹ ਗੱਲ ਨਾ ਕੀਤੀ ਵੀ ਸੁਖਬੀਰ ਬਾਦਲ ਮਾਫੀ ਮੰਗ ਲਵੇ ਤੇ ਫਿਰ ਕੋਈ ਦਿੱਕਤ ਨਹੀਂ ਹੈਗੀ, ਤੇ ਕਹਿ ਕੇ ਤੇ ਹੀ ਨਿਕਲੇ ਸੀਗੇ ਕਿ ਇਹਨੂੰ ਪ੍ਰਧਾਨਗੀ ਤੋਂ ਲਾਹੋ ਫਿਰ ਅਸੀਂ ਕੁਝ ਸੋਚਾਂਗੇ, ਪਰ ਫਿਰ ਯੂ ਟਰਨ ਕਿਵੇਂ ਲੈ ਲਿਆ ਉਹਨਾਂ ਨੇ?
ਇਹ ਹਿਰਦੇ ਪਰਿਵਰਤਨ ਸਿਆਸਤ ਵਿੱਚ ਪਹਿਲੀ ਵਾਰੀ ਨਹੀਂ ਹੋਇਆ, ਆਮ ਗੱਲ ਹੈ, ਬਹੁਤ ਜ਼ਿਆਦਾ ਆਮ ਗੱਲ ਹੈ। ਕਿਉਂਕਿ ਜਦੋਂ ਵੀ ਕਿਤੇ ਕਿਸੇ ਵੀ ਪਾਰਟੀ ਦੇ ਵਿੱਚ, ਅੱਜ ਤਾਂ ਇਹ ਉਦਾਹਰਨ ਆਪਾਂ ਇਹਨਾਂ ਤੇ ਚਰਚਾ ਕਰ ਰਹੇ ਹਾਂ, ਕੋਈ ਹੋਰ ਵੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਛੱਡ ਕੇ ਲੀਡਰ ਭਾਜਪਾ 'ਚ ਗਏ ਹੋਣ ਜਾਂ ਕਾਂਗਰਸ ਦੇ ਛੱਡ ਕੇ ਭਾਜਪਾ 'ਚ ਗਏ ਆ, ਜਾਂ ਭਾਜਪਾ ਨੂੰ ਵੀ ਕਿਸੇ ਇੱਕੇ ਦੁੱਕੇ ਨੇ ਛੱਡ ਕੇ ਕਾਂਗਰਸ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ 'ਚ ਆਏ ਹੋਣਗੇ, ਤਾਂ ਉਹਨਾਂ ਦਾ ਹਿਰਦੇ ਪਰਿਵਰਤਨ ਛੇਤੀ ਹੋ ਜਾਂਦਾ। ਜਿਹੜੀਆਂ ਸ਼ਰਤਾਂ ਠੋਕ ਕੇ ਕਹਿੰਦੇ ਸੀ ਕਿ ਜੇਕਰ ਪੰਥ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਤਾਂ ਬਾਦਲ ਪਰਿਵਾਰ ਤੋਂ ਛੁਟਕਾਰਾ ਦਿਵਾਉਣਾ ਪੈਣਾ, ਐਵੇਂ ਨਹੀਂ ਗੱਲ ਬਣਨੀ, ਉਹ ਪਰਾਂ ਹੋ ਜਾਣ, ਫਿਰ ਆਪੇ ਪਾਰਟੀ ਡਿਸਾਈਡ ਕਰੇਗੀ ਕਿ ਪ੍ਰਧਾਨ ਕੌਣ ਬਣਨਗੇ। ਪਰ ਸੁਖਬੀਰ ਸਿੰਘ ਬਾਦਲ ਨੇ ਵੀ ਦਾਅ ਚੰਗਾ ਖੇਡਿਆ ਇਸ ਤੇ, ਕਿਉਂਕਿ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਕਿ ਸਾਡੇ ਚਿਹਰਿਆਂ ਤੇ ਖੁਸ਼ੀ ਦੇਖੋ ਕਿੰਨੀ ਹੈ ਜੀ, ਸਾਡਾ ਪਰਿਵਾਰ ਵਾਪਸ ਆ ਗਿਆ, ਦੋ ਪਰਿਵਾਰ ਨੇ। ਨਾਲ ਉਹਨਾਂ ਨੇ ਸਰਪ੍ਰਸਤ ਸ਼ਬਦ ਵਰਤਿਆ ਉਹਨਾਂ ਲਈ। ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਮਰਹੂਮ ਮੁੱਖ ਮੰਤਰੀ ਨੂੰ ਬਹੁਤ ਯਾਦ ਕੀਤਾ ਇਸ ਪ੍ਰੈਸ ਕਾਨਫਰੰਸ 'ਚ। ਕਹਿੰਦੇ ਇਹਨਾਂ ਦੇ ਪੁਰਾਣੇ ਸਾਥੀ ਨੇ, ਮੇਰੇ ਤਾਂ ਬਜ਼ੁਰਗਾਂ ਸਮਾਨ ਨੇ ਔਰ ਮੈਂ ਉਹਨਾਂ ਨੂੰ ਉਹਨਾਂ ਦੇ ਸਮਾਨ ਹੀ ਇਹਨਾਂ ਨੂੰ ਸਮਝਦਾ, ਕਦਰ ਕਰਦਾ। ਔਰ ਇਹ ਕਦਰ ਉਦੋਂ ਨਜ਼ਰ ਨਹੀਂ ਆਈ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਜਾਂ ਫਿਰ ਜ਼ੁਬਾਨ ਤੋਂ ਜਦੋਂ ਅੱਡ ਹੋ ਗਏ ਸੀ, ਉਦੋਂ ਇੱਕ ਵਾਰੀ ਵੀ ਉਹਨਾਂ ਨੇ ਇਹ ਗੱਲ ਨਹੀਂ ਕਹੀ, ਪਰ ਅੱਜ ਜ਼ਰੂਰ ਕਿਹਾ ਕਿਉਂਕਿ ਉਹ ਰਲ ਗਏ ਨੇ। ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸਰਪ੍ਰਸਤ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਥਾਪ ਹੀ ਦਿੱਤਾ ਇੱਕ ਤਰ੍ਹਾਂ, ਕਿਉਂਕਿ ਪ੍ਰੈਸ ਕਾਨਫਰੰਸ 'ਚ ਸ਼ਰੇਆਮ ਕਿਹਾ ਕਿ ਸਾਡੀ ਪਾਰਟੀ ਦੀ ਸਰਪ੍ਰਸਤੀ ਇਹ ਕਰਨਗੇ, ਸਾਨੂੰ ਇਹ ਥਾਪੜਾ ਦੇਣਗੇ, ਸੇਧ ਦਿੰਦੇ ਰਹਿਣਗੇ, ਅਸੀਂ ਕਿਵੇਂ ਚੱਲਣਾ, ਕਿੱਥੇ ਚੱਲਣਾ। ਨਾਲ ਉਹਨਾਂ ਨੇ ਬੀਬੀ ਜਗੀਰ ਕੌਰ ਦਾ ਜ਼ਿਕਰ ਵੀ ਹੋਇਆ ਜਦੋਂ ਕਿਸੇ ਨੇ ਸਵਾਲ ਕੀਤਾ ਪੱਤਰਕਾਰ ਨੇ ਕਿ ਬੀਬੀ ਜਗੀਰ ਕੌਰ ਬਾਰੇ ਕੀ ਖਿਆਲ ਹੈ, ਕਿਉਂਕਿ ਉਹਨਾਂ ਨੇ ਹੱਥ ਜੋੜੇ ਕਾਫੀ ਵਾਰੀ, ਅੱਜ ਵੀ ਉਹਨਾਂ ਨੇ ਹੱਥ ਜੋੜ ਜੋੜ ਕੇ ਕਿਹਾ ਕਿ ਮੇਰੇ ਤੋਂ ਜੇ ਕੋਈ ਅੱਜ ਵੀ ਗਲਤੀ ਹੋਈ ਹੈ ਤਾਂ ਮੈਂ ਮਾਫੀ ਚਾਹੁੰਦਾ, ਬੀਬੀ ਜਗੀਰ ਕੌਰ ਨੂੰ ਵੀ ਮੈਂ ਤੁਹਾਡੇ ਮਾਰਫਤ ਕਹਿਣਾ ਚਾਹੁੰਦਾ ਕਿ ਸਾਡੇ ਨਾਲ ਆ ਕੇ ਚੱਲੋ। ਹੁਣ ਸੁਖਬੀਰ ਸਿੰਘ ਬਾਦਲ ਨੇ ਇਕੱਲਾ ਪ੍ਰੈਸ ਕਾਨਫਰੰਸ ਦੇ ਜ਼ਰੀਏ ਤਾਂ ਕਿਹਾ ਨਹੀਂ ਹੋਣਾ, ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋਈਆਂ ਹੋਣੀਆਂ ਜਾਂ ਕੋਈ ਕਿਸੇ ਦੀ ਵਿਚੌਲਗੀ ਕਿਸੇ ਨੇ ਕੀਤੀ ਹੋਣੀ ਹੈ ਕਿ ਉਹ ਵੀ ਵਾਪਸ ਆ ਜਾਣ। ਉਹ ਕਹਿੰਦੇ ਕਿ ਜਿਹੜਾ ਜਿਹੜਾ ਵੀ ਗਿਆ, ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਜਿਨ੍ਹਾਂ ਨੂੰ ਉਹ ਮਤਲਬ ਬੜੇ ਭੈੜੇ ਭੈੜੇ ਸ਼ਬਦ ਵਰਤਦੇ aam aadmi party ਵਾਲਿਆਂ ਵਾਸਤੇ, ਝਾੜੂ ਵਾਲਿਆਂ ਵਾਸਤੇ, ਕਹਿੰਦੇ ਜੇਕਰ ਝਾੜੂ ਪਾਰਟੀ 'ਚ ਵੀ ਕੋਈ ਗਿਆ ਉਹ ਵੀ ਵਾਪਸ ਆ ਜਾਓ, ਅਸੀਂ ਉਹਨੂੰ ਵੀ ਗਲ ਨਾਲ ਲਾਵਾਂਗੇ, ਚਾਹੇ ਕਾਂਗਰਸ 'ਚ ਗਿਆ ਉਹਨੂੰ ਵੀ ਗਲ ਨਾਲ ਲਾਵਾਂਗੇ। ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਜਿੱਥੇ ਜਿੱਥੇ ਵੀ ਕੋਈ ਸਾਡਾ ਲੀਡਰ ਗਿਆ ਸ਼੍ਰੋਮਣੀ ਅਕਾਲੀ ਦਲ ਦਾ, ਜੇਕਰ ਨੈਸ਼ਨਲ ਪਾਰਟੀਆਂ ਤੋਂ ਬਚਣਾ ਹੈ, ਉਹਨਾਂ ਦੀ ਸਿਆਸਤ ਤੋਂ ਬਚਣਾ ਹੈ, ਪੰਜਾਬ ਨੂੰ ਜਿਹੜੀ ਠਿੱਬੀ ਲਾਈ ਜਾ ਰਹੀ ਹੈ, ਭੈੜੀ ਨਜ਼ਰ ਨਾਲ, ਕੌੜੀ ਨਜ਼ਰ ਨਾਲ ਦੇਖਿਆ ਜਾ ਰਿਹਾ ਹੈ, ਇਹਨੂੰ ਬਚਾ ਸਕਦੀ ਹੈ ਖੇਤਰੀ ਪਾਰਟੀ। ਤੇ ਖੇਤਰੀ ਪਾਰਟੀ ਪੰਜਾਬ ਦੀ ਕਿਹੜੀ ਹੈ? ਉਹ ਦਾਅਵਾ ਕਰਦੇ ਆ ਕਿ ਇਹ ਸ਼੍ਰੋਮਣੀ ਅਕਾਲੀ ਦਲ। ਹਾਲਾਂਕਿ ਕਈ ਤਾਂ ਇਹ ਵੀ ਕਹਿੰਦੇ ਆ ਕਿ ਜਿਹੜਾ ਖੇਤਰੀ ਮੁੱਦੇ ਹੀ ਛੱਡ ਜਾਵੇ, ਫੈਡਰਲ ਢਾਂਚੇ ਦੀ ਲੜਾਈ ਲੜਨੀ ਬੰਦ ਕਰ ਦੇਵੇ ਸਹੀ ਢੰਗ ਦੇ ਨਾਲ ਅਮਲੀ ਅਮਲੀ ਰੂਪ ਦੇ ਵਿੱਚ, ਤਾਂ ਉਹ ਖੇਤਰੀ ਪਾਰਟੀ ਨਹੀਂ ਹੋ ਸਕਦੀ। ਕਹਿਣ ਨੂੰ ਖੇਤਰੀ ਪਾਰਟੀ ਨਹੀਂ ਹੁੰਦੀ, ਅਮਲਾਂ 'ਚੋਂ ਦਿਖਣਾ ਚਾਹੀਦਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵਾਪਸ ਆ ਗਿਆ ਤੇ ਉਸ ਦੇ ਨਾਲ ਅਸੀਂ ਕਾਫੀ ਮਜ਼ਬੂਤ ਹੋ ਗਏ ਹਾਂ ਤੇ ਅਸੀਂ ਫਿਰ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਕਾਫੀ ਕੁਛ ਆ ਜਿਹੜਾ ਹਾਸਲ ਕਰ ਲੈਣਾ, ਕਿਉਂਕਿ ਹੁਣ ਸੰਗਰੂਰ ਦੀ ਸੀਟ ਦੀ ਗੱਲ ਕਰੀਏ, ਫਤਿਹਗੜ੍ਹ ਸਾਹਿਬ ਦੀ ਜਾਂ ਫਰੀਦਕੋਟ ਦੀ, ਤਾਂ ਉੱਥੇ ਇਹਨਾਂ ਸੀਟਾਂ ਦੇ ਉੱਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵਾਲੇ ਆਗੂ ਜਾਂ ਢੀਂਡਸਾ ਦਲ ਵਾਲੇ ਕਹਿ ਸਕਦੇ, ਹੁਣ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਣ ਗਏ ਉਹ, ਉਹਨਾਂ ਨੂੰ ਉਹਨਾਂ ਦੇ ਜਿਹੜੇ ਪਸੰਦ ਦੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਵੀ ਉਹਨਾਂ ਚੋਣਾਂ ਦੇ ਵਿੱਚ ਖੜਾਇਆ ਜਾ ਸਕਦਾ, ਖੜੇ ਕੀਤਾ ਜਾ ਸਕਦਾ। ਪਰ ਜਿੱਥੋਂ ਤੱਕ ਰਹੀ ਗੱਲ ਬੀਜੇਪੀ ਨਾਲ ਰਿਸ਼ਤਾ ਜੁੜਨਾ ਕਿ ਨਹੀਂ ਜੁੜਨਾ, ਸੁਖਬੀਰ ਸਿੰਘ ਬਾਦਲ ਨੇ ਅੱਜ ਵੀ ਕਲੀਅਰ ਨਹੀਂ ਕੀਤਾ। ਕਿਤੇ ਨਾ ਕਿਤੇ ਹਾਲੇ ਵੀ ਗੁਫ਼ਤਗੂ ਉਹ ਅੰਦਰੋਂ ਚਾਹੁੰਦੇ ਆ ਕਿ ਸਾਡਾ ਸਮਝੌਤਾ ਹੋ ਜਾਵੇ ਤੇ ਗੱਲ ਬਣ ਜੇ। ਪਰ ਇੱਕ ਗੱਲ ਨਹੀਂ ਸਮਝ ਆਈ, ਆਪਣੇ ਆਪ ਦੇ ਵਿੱਚ ਹੀ ਉਹ ਆਪਾ ਵਿਰੋਧੀ ਬਿਆਨ ਦੇ ਗਏ ਅੱਜ। ਇੱਕ ਪਾਸੇ ਕਹਿ ਰਹੇ ਸੀ ਕਿ ਕਿਸੇ ਵੀ ਨੈਸ਼ਨਲ ਪਾਰਟੀ ਦੇ ਕੋਲ ਦਮ ਨਹੀਂ ਹੈ ਜਾਂ ਇਹ ਨਹੀਂ ਹੈ, ਇਸ ਅੱਖ ਨਾਲ ਨਹੀਂ ਦੇਖਿਆ ਜਾਂਦਾ ਕਿ ਪੰਜਾਬ ਦਾ ਭਲਾ ਕਿਵੇਂ ਕਰਨਾ ਹੈ। ਪਰ ਦੂਜੇ ਪਾਸੇ ਜਦੋਂ ਬੀਜੇਪੀ ਹੈ ਤੇ ਉਹ ਵੀ ਤਾਂ ਇੱਕ ਨੈਸ਼ਨਲ ਪਾਰਟੀ ਹੈ, ਜਦੋਂ ਉਹਨਾਂ ਨਾਲ ਰਲੇਵੇਂ ਜਦੋਂ ਗੱਠਜੋੜ ਦੀ ਗੱਲ ਚੱਲਦੀ ਹੈ ਤੇ ਉਦੋਂ ਨਹੀਂ ਉਹ ਬੋਲਦੇ ਕਿ ਉੱਥੇ ਗੱਠਜੋੜ ਹੋਣਾ ਕਿ ਨਹੀਂ ਹੋਣਾ, ਉਦੋਂ ਉਹ ਫਿਰ ਚੁੱਪ ਕਰ ਜਾਂਦੇ ਆ, ਕੋਈ ਜਵਾਬ ਨਹੀਂ ਦਿੰਦੇ। ਚਾਹੇ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਨੇ, ਭੂੰਦੜ ਸਾਹਿਬ ਨੇ, ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਮਲੂਕਾ ਸਾਹਿਬ ਨੇ, ਹੋਰ ਜਿੰਨੇ ਵੀ ਲੀਡਰ ਹੈ ਜਿਹੜੇ ਅੱਜ ਕੱਲ੍ਹ ਕਰਤਾ ਧਰਤਾ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕਲੀਅਰ ਕੱਟ ਨਹੀਂ ਦੱਸਦੇ ਕਿ ਅਸੀਂ ਬੀਜੇਪੀ ਵੱਲ ਪਿੱਠ ਕਰਕੇ ਖੜੇ ਹਾਂ ਜਾਂ ਜੱਫੀ ਪਾਉਣ ਦੀ ਸੋਚ ਰਹੇ ਹਾਂ।
ਦੋ ਹਜ਼ਾਰ ਚੌਵੀ ਦੀ ਚੋਣਾਂ ਹੈਗੀਆਂ ਨੇ, ਦੋ ਹਜ਼ਾਰ ਸਤਾਈ ਵੀ ਦਿਖਦੀ ਹੈ ਸੁਖਬੀਰ ਸਿੰਘ ਬਾਦਲ ਨੂੰ। ਸੁਖਦੇਵ ਢੀਂਡਸਾ ਦਾ ਅਕਾਲੀ ਦਲ ਦੇ ਵਿੱਚ ਆਉਣ ਨਾਲ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਫਰਕ ਪਏਗਾ?
ਫਰਕ ਤਾਂ ਲੋਕ ਦੱਸਣਗੇ ਦੋ ਹਜ਼ਾਰ ਚੌਵੀ ਚ, ਨਤੀਜਾ ਨੇੜੇ ਹੀ ਹੈ, ਪ੍ਰੀਖਿਆ ਨੇੜੇ ਹੀ ਹੈ ਤੇ ਨਤੀਜੇ ਵੀ ਉਹਦੇ ਲੋਕਾਂ ਨੇ ਦੇਣੇ ਹੈ। ਕਈ ਲੋਕ ਇਹ ਕਹਿ ਸਕਦੇ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਸ਼ਾਇਦ ਸਾਨੂੰ ਜੇ ਸੁਣ ਰਹੇ ਹੋਣਗੇ ਤਾਂ ਕਹਿਣ ਵੀ ਇਹਨਾਂ ਕੱਲ੍ਹ ਦੇ ਜਵਾਕਾਂ ਨੂੰ ਕੀ ਪਤਾ ਕਿ ਸਾਡੀ ਜਿਹੜੀ ਦਾੜ੍ਹੀ ਚਿੱਟੀ ਐਵੇਂ ਥੋੜ੍ਹਾ ਹੋ ਗਈ, ਧੁੱਪ 'ਚ ਥੋੜ੍ਹੀ ਹੋਈ ਹੈ, ਸਾਨੂੰ ਤਜਰਬਾ ਬਹੁਤ ਹੈ, ਅਸੀਂ ਕਿੱਥੇ ਕੀ ਖੇਡਣਾ, ਕੀ ਸਿਆਸਤ ਕਰਨੀ ਹੈ ਸਾਨੂੰ ਪਤਾ ਹੈ। ਪਰ ਇਹ ਗੱਲ ਉਹ ਵੀ ਜਾਣਦੇ ਹੈ ਕਿ ਸੰਯੁਕਤ ਸ਼੍ਰੋਮਣੀ ਢੀਂਡਸਾ ਦਲ ਦੇ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਵਿੱਚ ਇੰਨਾ ਹੀ ਦਮਖਮ ਹੁੰਦਾ ਤਾਂ ਪਿੱਛੇ ਜਿਹੜੀਆਂ ਚੋਣਾਂ ਲੰਘ ਕੇ ਗਈਆਂ ਉਹਦੇ ਵਿੱਚ ਕੋਈ ਨਾ ਕੋਈ ਤਾਂ ਜਿੱਤਣਾ ਚਾਹੀਦਾ ਸੀ ਉਹਨਾਂ ਦਾ, ਜਾਂ ਫਿਰ ਉਸ ਤੋਂ ਬਾਅਦ ਜ਼ਿਮਨੀ ਚੋਣ ਹੋਈ ਹੈ ਜਿਹੜੀ ਜਲੰਧਰ ਦੇ ਵਿੱਚ, ਉਦੋਂ ਉਹਨਾਂ ਦਾ ਵੋਟ ਬੈਂਕ ਕਿੰਨਾ ਸੀ ਜਿਹੜਾ ਉਹਨਾਂ ਨੇ ਭਾਜਪਾ ਨੂੰ ਵੋਟਾਂ ਪਵਾਈਆਂ। ਇਹ ਸਾਰੀਆਂ ਗੱਲਾਂ ਉਹ ਵੀ ਜਾਣਦੇ ਆ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਆ ਕਿ ਸਾਰੇ ਜਣੇ ਜਿਹੜੇ ਜਿਹੜੇ ਵੀ ਅੱਡ ਹੋਏ ਆ ਕਿਸੇ ਵੀ ਕਾਰਨਾਂ ਕਰਕੇ, ਉਹਨਾਂ ਨੇ ਵਾਰ-ਵਾਰ ਕਿਹਾ ਜੇਕਰ ਇਕੱਠੇ ਹੁੰਦੇ ਆ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਤੇ ਅੱਜ ਕੱਲ੍ਹ ਦਾਅਵਾ ਇਹੀ ਹੈ ਕਿ ਅਸੀਂ ਮਜ਼ਬੂਤ ਹੋ ਕੇ ਟੱਕਰਾਂਗੇ ਔਰ ਜੇਕਰ ਕੋਈ ਭਲਾ ਕਰ ਸਕਦਾ ਪੰਜਾਬ ਦਾ ਉਹ ਅਸੀਂ ਕਰ ਸਕਦੇ ਹਾਂ ਤੇ ਹੋਰ ਕੋਈ ਨਹੀਂ ਕਰ ਸਕਦਾ। ਪਰ ਜਿੱਥੋਂ ਤੱਕ ਰਹੀ ਗੱਲ, ਤੁਸੀਂ ਸਵਾਲ ਜਿਹੜਾ ਕੀਤਾ ਕਿ ਉਹਨਾਂ ਨੂੰ ਫਾਇਦਾ ਹੋਣਾ ਹੈ ਕਿ ਨਹੀਂ ਹੋਣਾ ਉਹਨਾਂ ਦੇ ਵਾਪਸ ਆਉਣ ਦੇ ਨਾਲ, ਇਹ ਲੋਕਾਂ ਨੇ ਤੈਅ ਕਰਨਾ ਤੇ ਲੋਕ ਭਲੀ ਭਾਂਤ ਜਾਣਦੇ ਨੇ ਕਿ ਕੌਣ ਫਾਇਦਾ ਕਰ ਸਕਦਾ, ਕੌਣ ਨਹੀਂ ਕਰ ਸਕਦਾ। ਗੱਲ ਆਖਰਕਾਰ ਅਮਲਾਂ ਤੇ ਨਿਬੜਨੀ ਹੈ, ਸਟੈਂਡ ਤੇ ਨਿਬੜਨੀ ਹੈ ਕਿ ਪੰਜਾਬ ਦੇ ਪੱਖ 'ਚ ਸਟੈਂਡ ਕੌਣ ਲੈਂਦਾ ਤੇ ਕੌਣ ਸੈਂਟਰ ਦੇ ਨਾਲ ਜੱਫੀ ਪਾਉਣ ਦੇ ਲਈ ਵੀ ਹਾਲੇ ਸੋਚ ਰਿਹਾ, ਸੁਪਨੇ ਲੈ ਰਿਹਾ। ਇਹ ਹੁਣ ਲੋਕਾਂ ਨੂੰ ਸਾਰੀਆਂ ਭਲੀ ਭਾਂਤ ਜਾਣੂ ਨੇ ਲੋਕ ਤੇ ਉਹਨਾਂ ਨੇ ਤੈਅ ਕਰਨਾ ਕਿ ਅੱਗੇ ਬਣਦਾ ਕੀ।